ਮਿੱਟੀ ਅਸੀਂ ਉਦੋਂ ਹੀ ਚੱਕਦੇ ਸਾਨੂੰ ਜਦੋਂ ਸਾਨੂੰ ਦਿੱਕਤ ਆਈ ਤੇ ਅਸੀਂ ਉਦੋਂ ਕਿਹਾ ਸਾਡੀ ਮਿੱਟੀ ਚੱਕ ਭਾਈ। ਤੁਸੀਂ ਸਾਰੇ ਪੱਤਰਕਾਰ ਭਰਾ ਖੜੇ ਆ, ਸਾਰਾ ਪਿੰਡ ਖੜੇ ਆ, ਮੇਰਾ ਸਿਰ ਛੋਟੀਆਂ ਜੁੱਤੀਆਂ ਚਾਹ ਕੇ ਐਂ ਵੇਖ ਲਓ ਗਲਤ ਕੌਣ ਹੈ, ਸਹੀ ਕੌਣ ਹੈ। ਤੁਸੀਂ ਮੌਕਾ ਦੇਖ ਲਓ, ਸਾਰੇ ਚੱਲੋ, ਜਿਹੜਾ ਬੰਦਾ ਗਲਤ ਆ ਉਹਨੂੰ ਗਲਤ ਕਹਿ ਦਿਓ, ਬਸ ਇੰਨਾ ਪਤਾ ਇੰਨਾ ਨਹੀਂ। ਪੁਲਿਸ ਪ੍ਰਸ਼ਾਸਨ ਖੜਾ ਹੈ, ਚੇਅਰਮੈਨ ਸਾਹਿਬ ਖੜੇ ਹੈ।
ਜੇ ਆਪਾਂ ਗਲਤ ਹੋਏ, ਆਪਾਂ ਨੂੰ ਗਲਤ।
ਜੇ ਸਾਡੇ 'ਚ ਗਲਤੀ ਹੈ, ਮੈਂ ਨਾ ਮੇਰਾ ਸਿਰ ਸਾਰੇ ਨਗਰ ਦੀਆਂ ਜੁੱਤੀਆਂ ਸਾਥੇ ਹੀ ਖਾਊਂਗਾ ਖੜ ਕੇ।
ਬਾਈ ਜੀ, ਜਿਹੜਾ ਬੰਦਾ ਟੈਂਕੀ ਤੇ ਚੜ੍ਹਿਆ, ਤੁਸੀਂ ਬ੍ਰਦਰ ਹੋ ਉਹਦੇ?
ਹਾਂਜੀ।
ਮਸਲਾ ਕੀ ਆ ਪੂਰਾ ਜਿਹੜਾ?
ਮਸਲਾ ਬਾਈ ਆ ਤੁਸੀਂ ਦੇਖ ਹੀ ਲਿਆ ਹੁਣ, ਸਿਰਫ ਪੰਚਾਇਤ ਦੀ ਈਗੋ ਦਾ ਮਸਲਾ ਹੈ, ਕੁਝ ਵੀ ਨਹੀਂ। ਜੇ ਤੁਸੀਂ ਨਹੀਂ ਤਾਂ ਮੇਰੇ ਨਾਲ ਇੱਥੇ ਮੈਂ ਤੁਹਾਨੂੰ ਭੇਜ ਦਿੰਦਾ, ਮੇਰਾ ਘਰ ਆ, ਸਾਰਾ ਪਿੰਡ ਜਾਣਦਾ, ਮੌਕਾ ਵੀ ਖਾਣ। ਜੇ ਆਪਾਂ ਗਲਤ ਆ ਨਾ, ਜਿਵੇਂ ਸਰਪੰਚ ਕਹਿ ਰਿਹਾ, ਆਪਣੇ ਨਾਲ ਜਿਵੇਂ ਮਰਜ਼ੀ ਕਰ ਲਿਓ, ਜੇ ਉਹ ਗਲਤ ਆ ਤਾਂ ਉਹ ਉਹਨਾਂ ਰੌਲਾ ਮਿੱਟੀ ਆ ਯਾਰ ਬਾਈ, ਮਿੱਟੀ ਪਾਈ ਵੀ ਹੈ, ਉਹ ਮਿੱਟੀ ਇਹ ਚਕਾਉਂਦੇ ਆ ਮੇਰੇ ਬਾਹਰ ਚੋਂ।
ਰੌਲਾ ਕੀ ਆ ਰੌਲਾ?
ਅੱਛਾ। ਮਿੱਟੀ ਉਹ ਕੱਚੀ ਗਲੀ ਹੈ, ਜੇ ਤਾਂ ਗਲੀ ਹੋਵੇ ਪੱਕੀ ਤੇ ਮੈਂ ਉਹਨੂੰ ਪੱਟ ਕੇ ਉੱਚੀ ਕਰਿਆ ਹੋਵੇ ਫਿਰ ਤਾਂ ਮੈਂ ਦੇਣਦਾਰ ਬੈਠਾ। ਹੁਣ ਉੱਥੇ ਛੱਪੜ ਮੇਰੇ ਉੱਤੇ ਆ ਜਮਾ ਘਰ ਦੇ, ਉਹ ਪਾਣੀ ਵਿੱਚ ਵੜ ਜਾਂਦਾ ਸੀ, ਮੈਂ ਉਹ ਮਿੱਟੀ ਪਾਤੀ ਲਿਆ ਕੇ।
ਤੁਹਾਡੇ ਘਰੇ ਵੜਦਾ ਸੀਗਾ?
ਹਾਂ, ਉਹ ਮਿੱਟੀ, ਹਾਂ, ਉਹ ਮਿੱਟੀ ਦਾ ਕਿਸੇ ਲੰਘਣ ਵਾਲੇ ਨੂੰ ਪਰੇਸ਼ਾਨੀ ਨਹੀਂ, ਕਿਸੇ ਪਾਣੀ ਨੂੰ ਪਰੇਸ਼ਾਨੀ ਨਹੀਂ। ਸਭ ਦਾ ਪਾਣੀ ਸਾਡਾ ਸਿੱਧਾ ਛੱਪੜ 'ਚ ਹੀ ਜਾਂਦਾ, ਸਾਰਿਆਂ ਦੀਆਂ ਨਾਲੀਆਂ ਬਣੀਆਂ ਹੋਈਆਂ। ਰੌਲਾ ਪਤਾ ਕੀ ਹੈ? ਰੌਲਾ ਇਹੀ ਹੈ ਸਿਰਫ ਵੀ ਸਾਡੀ ਪੰਚਾਇਤ ਆ, ਸਾਡੀ ਸਰਕਾਰ ਹੈ, ਇਹ ਬੰਦੇ ਦਬਾਉਂਦੇ ਆ।
ਅਸੀਂ ਮਾੜਾ ਜਿਹਾ ਟਰੈਕਟਰ ਨਾਲ ਪੱਧਰੀ ਕਰਤੀ ਸੀ, ਕੈਮਰੇ ਲੱਗੇ, ਤੁਸੀਂ ਚੈੱਕ ਕਰ ਲਓ। ਨਾ ਇਹਨਾਂ ਨੂੰ ਉੱਚਾ ਨੀਵਾਂ ਅਸੀਂ ਬੋਲਿਆ, ਨਾ ਇਹਨਾਂ ਨੇ ਸਾਨੂੰ ਬੋਲਿਆ। ਇਹਨਾਂ ਨੇ ਅਗਲੇ ਦਿਨ ਅਸੀਂ ਲੈਂਟਰ ਪਾਇਆ, ਮੈਂ ਕਿਹਾ ਤੁਸੀਂ ਵੇਟ ਕਰ ਲਓ, ਸਾਡੇ ਹਜੇ ਭਰਤ ਭੁਰਤ ਪਾਉਣੀ ਹੈ, ਤੁਸੀਂ ਦੇਖ ਲਓ ਘਰ ਜਾ ਕੇ ਆਪਣਾ, ਤੁਹਾਨੂੰ ਪਤਾ ਲੱਗ ਜਾਣਾ ਵੀ ਬਾਅਦ ਚ ਆਪਾਂ ਕਰ ਲਾਂਗੇ। ਇਹਨਾਂ ਨੇ ਫੇਰ ਚੱਕ ਕੇ ਹੁਣ ਪਰਸੋਂ ਮੀਂਹ ਆਇਆ, ਉਹ ਮੀਂਹ ਨਾਲ ਮਾੜੀ ਜੀ ਥੱਲੇ ਨੂੰ ਗਈ ਮਿੱਟੀ, ਉੱਠਣ ਸਾਰ ਸੁਬਾਹ ਚੱਕ ਕੇ ਕਹੀ ਨਾ ਫੇਰ ਉੱਤੇ ਚੜਾਤੀ।
ਪ੍ਰਸ਼ਾਸਨ ਦੇ ਵੱਲੋਂ ਵਿਸ਼ਵਾਸ ਇਹ ਦਿਵਾਇਆ ਗਿਆ ਵੀ ਤੁਸੀਂ ਜੋ ਵੀ ਤੁਹਾਡਾ ਮਸਲਾ ਹੈ, ਕਿਉਂਕਿ ਟੈਂਕੀਆਂ ਤੇ ਚੜ੍ਹਨ ਨਾਲ ਕੋਈ ਮਸਲੇ ਹੱਲ ਨਹੀਂ ਹੁੰਦੇ, ਮਸਲੇ ਤਾਂ ਬਹਿ ਕੇ ਜਿਹੜੇ ਹੁੰਦੇ ਆ ਉਹ। ਤੇ ਡਿਪਟੀ ਸਾਹਿਬ ਨੇ ਤੇ ਐਸਐਚਓ ਸਾਹਿਬ ਨੇ ਸਾਡੇ ਨੇ ਪੂਰਨ ਭਰੋਸਾ ਦਿਵਾਇਆ। 4 ਵਜੇ ਤੁਸੀਂ ਉੱਥੇ ਇਹਨਾਂ ਨੂੰ ਸੱਦਿਆ ਗਿਆ, 4 ਵਜੇ ਦੋਨੇ ਧਿਰਾਂ ਦਾ ਜਿਹੜਾ ਨਿਪਟਾਰਾ ਵਧੀਆ ਢੰਗ ਨਾਲ ਹੋਊਗਾ, ਸਾਨੂੰ ਵਿਸ਼ਵਾਸ ਹੈ।
ਦੋਸਤੋ, ਇਸ ਟਾਈਮ ਅਸੀਂ ਪਿੰਡ ਚੈਣੇ ਆ ਤੇ ਅੱਜ ਚੈਣੇ ਪਿੰਡ ਦੀ ਟੈਂਕੀ ਦੇ ਉੱਪਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ। ਪਿੰਡ ਚੈਣੇ ਦੀ ਜੋ ਵਾਟਰ ਵਰਕਸ ਦੀ ਪਾਣੀ ਵਾਲੀ ਟੈਂਕੀ ਆ ਤਾਂ ਇੱਕ ਵਿਅਕਤੀ ਹੈ ਜਿਹੜਾ ਉਹ ਟੈਂਕੀ ਦੇ ਉੱਪਰ ਚੜ ਗਿਆ। ਤਾਂ ਗੱਲਬਾਤ ਕਰਾਂਗੇ ਉਹ ਪਰਿਵਾਰ ਦੇ, ਉਹ ਜਿਹੜਾ ਮੁੰਡਾ ਟੈਂਕੀ ਤੇ ਚੜਿਆ ਉਹਦੇ ਭਰਾ ਨਾਲ ਵੀ ਗੱਲਬਾਤ ਹੋਈ ਆ, ਤਾਂ ਪੰਚਾਇਤ ਵੀ ਮੌਜੂਦ ਆ, ਸਰਪੰਚ ਸਾਹਿਬ ਜਿਹੜੇ ਮੌਜੂਦਾ ਨੇ, ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਮਾਮਲਾ ਕੀ ਹੈ ਜੀ ਜਿਹੜਾ ਤੁਹਾਡੇ ਪਿੰਡ ਦਾ ਬੰਦਾ ਉਹ ਟੈਂਕੀ ਤੇ ਚੜਿਆ ਜੀ?
ਮਾਮਲਾ ਕੁਝ ਵੀ ਨਹੀਂ ਹੈ ਜੀ। ਗਲੀ ਹੈ, 10 ਫੁੱਟ ਦਾ ਰਸਤਾ ਹੈ ਉਹ ਰਸਤੇ ਦੇ ਵਿੱਚ 2 ਫੁੱਟ ਵਿੱਚ ਉੱਚੀ ਮਿੱਟੀ ਪਈ ਹੈ ਭਰਤ ਪਾਈ ਬੈਠੇ ਆ।
ਜੀ। ਜੀ,
ਉਹ ਜਿਹੜਾ ਘਰ ਜਾਂਦਾ ਮੇਰੇ ਚਾਚੇ ਦੇ ਮੁੰਡੇ ਨੂੰ ਘਰ ਜਾਂਦਾ। ਚਾਚੇ ਦਾ ਮੁੰਡਾ ਗਿਆ ਬਾਹਰ, ਬਾਹਰੋਂ ਆਇਆ ਹੁਣ। ਉਹ ਹੁਣ ਉਹਨੇ ਮਕਾਨ ਪਾਉਣਾ ਤੇ ਉਹਦੇ ਘਰੇ ਨਾ ਟਰਾਲੀ, ਨਾ ਟਰੈਕਟਰ, ਨਾ ਕਾਰ, ਨਾ ਸਕੂਟਰ, ਮੋਟਰਸਾਈਕਲ ਕੁਛ ਨਹੀਂ ਵੜਦਾ ਮੂਹਰੇ ਜੰਪ ਜਦੋਂ ਏਡਾ ਹੋ ਗਿਆ ਸਾਰੀ ਗਲੀ ਦੇ ਵਿੱਚ।
ਜੀ।
ਉਹ ਅਸੀਂ ਇਹਨਾਂ ਨੂੰ ਕਿਹਾ ਸੀ ਟੇਪਰ ਕਰ ਦਿਓ, ਇੱਕ ਸਾਈਡ ਤੋਂ ਟੇਪਰ ਕਰ ਦਿਓ, ਟਰਾਲੀ ਚੜ੍ਹਦੀ ਹੋ ਜੇ, ਉਤਰਦੀ ਹੋ ਜੇ ਵੀ ਅੰਦਰ ਬਜਰੀ ਸੀਮੈਂਟ ਜਾਣਾ।
ਜੀ,
ਇੱਕ ਦਿਨ ਅਸੀਂ ਕਿਰਾਏ ਨਾਲ ਕਰਤੀ ਉਹ ਇਹਨਾਂ ਦੇ ਬੰਦਿਆਂ ਨੂੰ ਕਹਿ ਕੇ ਵੀ ਫੋਨ ਕਰਕੇ ਦੱਸ ਕੇ ਵੀ ਸਾਡੀ ਟਰਾਲੀ ਨਹੀਂ ਵੜਦੀ ਭਾਈ।
ਜੀ,
ਉਹ ਕਰਤੀ ਇਹਨਾਂ ਨੇ, ਫਿਰ ਤੜਕੇ ਕਹੀ ਚੱਕੀ, ਉਵੇਂ ਵੱਟ ਫਿਰ ਬਣਾਈ, ਨਾਲੇ ਗਾਲਾਂ ਕੱਢੀਆਂ।
ਅੱਛਾ।
ਗਵਾਹ ਬੈਠਾ ਪੁੱਛ ਲਓ ਕੋਲੇ ਹੈ।
ਅੱਛਾ, ਉਹਨਾਂ ਦਾ ਇਹ ਕਹਿਣਾ ਕਿ ਉਹ ਗਲੀ ਹੈ ਜਿਹੜੀ ਉਹ ਪਹਿਲਾਂ ਹੀ ਨੀਵੀਂ ਸੀ, ਤਾਂ ਸਾਡੇ ਘਰਾਂ 'ਚ ਪਾਣੀ ਵੜਦਾ ਸੀ ਤਾਂ ਉੱਥੇ ਮਿੱਟੀ
ਤੁਸੀਂ ਮੌਕਾ ਦੇਖ ਲਓ ਜਾ ਕੇ, ਜਿਹੜਾ ਬੰਦਾ ਗਲਤ ਹੋਇਆ ਤੁਸੀਂ ਉਹਨੂੰ ਗਲਤ ਕਹਿ ਦਿਓ, ਆਪਣੇ ਸਿਰ ਮੱਥੇ ਹੋਊਗਾ।
ਨਹੀਂ, ਤੁਸੀਂ ਆ ਜਿਹੜਾ ਬੰਦਾ ਟੈਂਕੀ ਤੇ ਚੜ੍ਹਿਆ, ਇਹਨਾਂ ਨਾਲ ਗੱਲਬਾਤ ਨਹੀਂ ਕੀਤੀ ਵੀ ਆਪਾਂ ਬਹਿ ਕੇ ਨਿਬੇੜ ਲੈਂਦੇ ਆ?
10 ਸਾਲ ਹੋ ਗਏ। ਗਾਲਾਂ ਕੱਢਦੇ ਆ ਜੀ। ਬਹੁਤ ਸਾਲ ਹੋ ਗਏ।
ਤੁਸੀਂ ਮੈਂ ਤਾਂ ਹੁਣ ਮੈਂ ਕਹੂੰਗਾ ਨਾ ਜੇ ਗੱਲ ਇਹ, ਅਗਲਾ ਆਂਦਾ ਖਣੀ ਇਹਦੇ ਨਾਲ ਲੜੇ ਲੁੜੇ ਤਾਂ ਗੱਲ ਕਰਦਾ। ਤੁਸੀਂ ਆਂਢ ਗੁਆਂਢ ਜਾ ਕੇ ਪੁੱਛ ਲਓ, ਆਹ ਬੰਦੇ ਖੜੇ, ਇਹਨਾਂ ਨੂੰ ਪੁੱਛ ਲਓ, ਪੁੱਛ ਲਓ।
ਹਾਂਜੀ।
ਸਤਿ ਸ੍ਰੀ ਅਕਾਲ ਜੀ, ਮੈਂ ਪੰਚਾਇਤ ਮੈਂਬਰ ਹਾਂ, ਮੌਜੂਦਾ ਪੰਚਾਇਤ ਦਾ ਮੈਂਬਰ ਹਾਂ ਮੈਂ। ਇਹ ਨਾ ਕਾਫੀ ਸਮੇਂ ਤੋਂ, 8-10 ਸਾਲ ਤੋਂ ਇਹ ਮੁੰਡਿਆਂ ਦੀ ਹੈਗੀ ਹੈ ਜਗ੍ਹਾ ਦਾ ਕੋਈ ਰੌਲਾ। ਤੇ ਮਗਰਲੀ ਸਾਈਡ ਤੇ ਸਾਡੇ ਇੱਥੇ ਤਾਇਆ ਜੀ ਹੈ ਪਿੰਡ ਦੇ, ਤੇ ਉਹ ਗਰੀਬ ਬੰਦੇ ਆ, ਉਹਨਾਂ ਦੇ ਬਾਲ ਬੱਚਾ ਹੈ ਨਹੀਂ ਕੋਈ। ਉਹਨਾਂ ਦੇ ਘਰ ਨੂੰ ਰਸਤਾ ਜਾਂਦਾ ਸੀ ਤੇ ਇਹਨਾਂ ਦੀ ਜਗ੍ਹਾ ਨੂੰ ਕੋਈ ਰਸਤਾ ਨਹੀਂ ਲੱਗਦਾ। ਸਾਡੇ ਪਿੰਡ ਦੀਆਂ ਪੁਰਾਣੀਆਂ ਪੰਚਾਇਤਾਂ ਨੇ ਇਹਨਾਂ ਦਾ ਕੋਈ ਦਾਦਾ ਪੜਦਾਦਾ ਲਿਆ ਕੇ ਬਹਾਇਆ ਸੀ ਸਰਕਾਰੀ ਜਗ੍ਹਾ ਦੇ ਵਿੱਚ। ਬੁੱਧੂ ਮਿਸਤਰੀ ਸੀ ਸ਼ਾਇਦ ਉਹਦਾ ਨਾਂ, ਸੇਪੀ ਹੁੰਦੀ ਸੀ ਪਿੰਡਾਂ ਦੇ ਵਿੱਚ। ਉਦੋਂ ਕੀ ਹੋਇਆ, ਉਹ ਇਕੱਲਾ ਸੀਗਾ, ਕੁਆਰਾ ਸੀਗਾ, ਵੀ ਛੜਾ ਸੀਗਾ, ਉਹਦੀ ਮੌਤ ਹੋ ਗਈ। ਪੰਚਾਇਤ ਨੇ ਆਪਦੀ ਜਗ੍ਹਾ ਆਪਦੇ ਕੋਲੇ ਅੰਡਰ ਦੇ ਵਿੱਚ ਕਰਨ ਦੇ ਬਜਾਏ ਅਸੀਂ ਆਖਿਆ ਚੱਲ ਵੀ ਇਹ ਉਹਨੇ ਗਾਂਹ ਲਿਆ ਕੇ ਬਹਾਏ ਵੇ ਸੀ। ਅਸੀਂ ਇਹਨਾਂ ਨੂੰ ਕੁਝ ਨਹੀਂ ਆਖਿਆ, ਪੰਚਾਇਤ ਨੇ, ਕਿਸੇ ਵੀ ਪੰਚਾਇਤ ਨੇ ਕੁਝ ਨਹੀਂ ਆਖਿਆ, ਹੁਣ ਵਾਲੀ ਨੇ ਤਾਂ ਕਹਿਣੀ ਕੀ ਸੀ। ਇਹਨਾਂ ਦਾ 8-10 ਸਾਲ ਤੋਂ ਰੌਲਾ ਚੱਲੀ ਜਾਂਦਾ, ਪਿਛਲੀਆਂ ਪੰਚਾਇਤਾਂ ਨੂੰ ਵੀ ਇਹਨਾਂ ਨੇ ਗਾਲਾਂ ਮੰਦੇ ਕੱਢਦੇ ਰਹੇ ਆ ਇਹ ਦੋਨੇ ਮੁੰਡੇ। ਜਿਹੜਾ ਕੋਈ ਇਹਨਾਂ ਦੇ ਰੌਲੇ 'ਚ ਜਾ ਵੜਦੇ, ਇਹ ਕਹਿੰਦਾ ਜੀ ਤੁਸੀਂ ਇੱਕ ਤਰਫੀ ਗੱਲ ਕਰਦੇ ਆ, ਇੱਕ ਤਰਫੀ ਗੱਲ ਕਰਦੇ ਆ। ਚਲੋ ਰੌਲਾ ਕੀਸ ਕੀਸ ਹੁੰਦਾ ਹੁੰਦਾ, ਇਹਦੇ ਚਾਚੇ ਦੇ ਬੇਟੇ ਨੇ ਉੱਥੇ ਜਗ੍ਹਾ ਲਈ ਵੀ ਸੀ ਕਿਸੇ ਛੀਂਬਿਆਂ ਦੇ ਮੁੰਡੇ ਦੀ, ਤੇ ਉਹ ਜਗ੍ਹਾ ਲੈ ਲਈ ਤੇ ਉਹ ਗਿਆ ਵਾ ਹੁਣ 8-10 ਸਾਲ ਤੋਂ ਬਾਹਰ। ਹੁਣ ਉਹ ਆਇਆ, ਉਹਨੇ ਆਪਦਾ ਪੁਰਾਣਾ ਘਰ ਢੱਠਾ ਵਾ, ਪੁਰਾਣਾ ਜਮਾਂ ਡਿੱਗਿਆ ਪਿਆ ਸੀ, ਉਹਨੇ ਚੱਕ ਕੇ ਪਾਉਣ ਲੱਗਿਆ। ਉਹਦੇ ਘਰੇ ਟਰਾਲੀਆਂ ਨਹੀਂ ਸੀ ਵੜਦੀਆਂ, ਮਿੱਟੀ ਸਿੱਟ ਕੇ ਉਹ ਜਿਹੜਾ ਰਸਤਾ ਜਾਂਦਾ ਸੀ, ਹਾਲਾਂਕਿ ਇਹਨਾਂ ਦਾ ਹਿੱਸਾ ਨਹੀਂ ਸੀ ਬਣਦਾ, ਰਸਤਾ ਜਾਂਦਾ ਸੀ, ਉਸ ਰਸਤੇ ਦੇ ਵਿੱਚ ਇਹਨਾਂ ਨੇ ਮਿੱਟੀ ਦੇ ਢੇਰ ਲਾਤੇ, ਬਹੁਤ ਜ਼ਿਆਦਾ ਵੱਡੇ ਢੇਰ ਲਾਤੇ। ਹੁਣ ਉਹਦੇ ਘਰੇ ਟਰਾਲੀਆਂ ਨਹੀਂ ਸੀ ਵੜਦੀਆਂ, ਇਹਨਾਂ ਨੇ ਪੱਧਰ ਕਰ ਲਿਆ, ਪੱਧਰ ਕਰ ਲਿਆ। ਆਹ ਰੌਲਾ ਹੈ, ਆਹ ਬਾਤ ਆ। ਹੁਣ ਇਹ ਟੈਂਕੀ ਤੇ ਚੜ੍ਹ ਗਿਆ ਕਿ ਵੀ ਤੁਸੀਂ ਆਖੇ ਅਸੀਂ ਗਰੀਬ ਆ। ਇੱਕ ਪਾਸੇ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਇੱਕ ਪਾਸੇ ਦਾ ਸਰਪੰਚ ਦਾ ਘਰ ਦੇਖ ਲਓ ਵੀ ਇਹ ਗਰੀਬ ਆ ਕਿ ਅਮੀਰ ਹੈ, ਸਾਡਾ ਬੰਦਾ ਕਿੰਨਾ ਕੁ ਅਮੀਰ ਹੈ। ਜਿਹੜਾ ਕਿਹੜਾ ਆਉਂਦਾ ਅਗਲਾ ਕਹਿੰਦਾ ਜ਼ਿਮੀਂਦਾਰ ਸਰਪੰਚ ਹੈ ਤੇ ਅਮੀਰ ਹੈ, ਇਹਦੇ ਕੋਲੇ ਡੂਢ ਤਾਂ ਕਿੱਲੀ ਜ਼ਮੀਨ ਦੀ ਹੈ, ਫਿਰ ਇਹਦੇ ਘਰੇ ਛੱਪੜ ਦਾ ਪਾਣੀ ਇਹਦੇ ਆਪਦੇ ਖੁਦ ਦੇ ਘਰੇ ਵੜਿਆ ਫਿਰਦਾ ਹੈ। ਇੱਕ ਗੱਲ ਇਹ, ਇੱਕ ਦੂਜੇ ਪਾਸੇ ਉਹਨਾਂ ਦੇ ਘਰ ਵੇਖ ਲਓ ਜਿਹੜੇ ਤੇ ਐਲੀਗੇਸ਼ਨ ਲਾਈ ਜਾਂਦੇ ਆ। ਇੱਕ ਉਹ ਮੁੰਡੇ ਨੂੰ ਵੀ ਅਸੀਂ ਇਹ ਗੱਲ ਕਹਿੰਦੇ ਆ ਵੀ ਸ਼ਾਇਦ ਇਹਨੇ ਉਹ ਵੀ ਨਹੀਂ ਗਲਤ, ਉਹਨਾਂ ਨੂੰ ਜਿਹੜੇ ਉਂਗਲ ਲਾਉਣ ਵਾਲੇ ਆ ਨਾ, ਜਿਹੜੇ ਪਾਸੇ ਵਾਲੇ ਬੰਦੇ ਆ, ਉਹ ਉਂਗਲ ਲਾਈ ਜਾਂਦੇ ਆ, ਉਂਗਲ ਲਾਈ ਜਾਂਦੇ ਆ। ਉਹ ਮੁੰਡੇ ਥੋੜ੍ਹੇ ਜਿਹੇ ਨਵੇਂ ਖੂਨ ਦੇ ਆ, ਉਹ ਬਲੱਡ ਵੱਧ ਜਾਂਦਾ ਤੇ ਉਹ ਫਿਰ ਮੁੜ ਕੇ ਹੁਣ ਜਿਵੇਂ ਅੱਜ ਟੈਂਕੀ ਤੇ ਚੜ੍ਹ ਗਿਆ ਉਹ। ਰੌਲਾ ਸਾਰਾ ਆਹੀ ਆ, ਮੁੰਡਿਆਂ ਦੇ ਵਿੱਚ ਵੀ ਕਸੂਰ ਨਹੀਂ, ਪਰ ਜਿਹੜੇ ਉਹਨਾਂ ਦੇ ਪਾਸੂ ਆ, ਉਹ ਪਤਾ ਅੱਜ ਮੇਰੇ ਨਾਲ ਤੂੰ ਤੂੰ ਮੈਂ ਮੈਂ ਵੀ, ਮੈਂ ਪੰਚਾਇਤ ਮੈਂਬਰ ਆ ਇੱਕ, ਉਹ ਇੱਥੇ ਖਾਮਖਾਈ, ਉਹਦਾ ਨਾਂ ਕੀ, ਉਹ ਲੰਗੜਾ ਜਿਹਾ ਪੈਰਾਂ ਤੋਂ, ਸ਼ਾਇਦ ਉਹਦਾ ਨਾਂ ਭਿੰਦਰ ਭੁੰਦਰ ਹੈ। ਹਾਂ, ਉਹਨੂੰ ਭਿੰਦਰ ਭੁੰਦਰ ਕਹਿੰਦੇ ਆ। ਉਹ ਮੇਰੇ ਨਾਲ, ਮੈਂ ਪੰਚਾਇਤ ਮੈਂਬਰ ਮੌਜੂਦਾ, ਮੈਨੂੰ ਕਹਿੰਦਾ ਤੇਰੇ ਕੋਲੇ ਕੀ ਪਾਵਰ ਹੈ? ਮੈਂ ਆਖਿਆ ਵੀ ਇੱਥੇ ਇਹੀ ਗੱਲ ਚੱਲੀ ਸੀ ਵੀ ਸਾਰਾ ਪਿੰਡ ਇਕੱਠਾ ਹੋ ਗਿਆ, ਇਹ ਮੁੰਡੇ ਦੇ ਕਾਰਨ ਹੋ ਗਿਆ। ਚਲੋ ਆਪਾਂ ਐਂ ਕਰੋ ਵੀ ਜਾ ਕੇ ਉੱਥੇ ਮੌਕਾ ਵੇਖ ਲਓ ਮੌਕੇ ਦਾ, ਜੇ ਮਤਲਬ ਵੀ ਸਰਪੰਚ ਗਲਤ ਹੈ ਤੇ ਜਿਹੜੇ, ਚਲੋ ਤੁਸੀਂ ਨਾ ਕਹੋ, ਜਿਹੜੇ ਸਰਪੰਚ ਨਹੀਂ ਅਸੀਂ ਬੰਦੇ ਹਾਂ, ਅਸੀਂ ਸਰਪੰਚ ਨੂੰ ਕਹਿ ਦਿਆਂਗੇ ਵੀ ਇੱਥੇ ਤੁਹਾਡੀ ਗਲਤੀ ਆ।
ਠੀਕ ਹੈ, ਜੇ ਮਤਲਬ ਇਹ ਮੁੰਡੇ ਗਲਤ ਹੈ, ਫਿਰ ਤੁਸੀਂ ਇਹਨਾਂ ਦੀ ਜ਼ਿੰਮੇਵਾਰੀ ਲੈਣੇ। ਉਹ ਸਵੇਰ ਸ਼ਾਮ ਗਾਲਾਂ ਕੱਢਦੇ ਸੀ ਜਿਹੜਾ ਬੰਦਾ ਇਹਨਾਂ ਦੇ ਰੌਲੇ 'ਚ ਵੜ। ਹੁਣ ਮੈਂ ਥੋੜਾ ਤੁਹਾਨੂੰ ਇੰਟਰਵਿਊ ਦੇਤੀ ਨਾ, ਇਹ ਇੰਟਰਵਿਊ ਜਦੋਂ ਹੀ ਇਹਨਾਂ ਨੇ ਸੁਣੀ ਤੇ ਉਦੋਂ ਹੀ ਇਹਨਾਂ ਨੇ ਸਾਨੂੰ ਗਾਲਾਂ ਕੱਢਣ ਲੱਗ ਜਾਣਾ, ਪੁੱਠਾ ਸਿੱਧਾ ਬੋਲਣ ਲੱਗ ਜਾਣਾ ਵੀ ਇਹ ਤਾਂ ਜੀ ਇੱਕ ਤਰਫੇ ਹੋ ਗਏ, ਤਾਂ ਦੂਜੇ ਪਾਸੇ ਹੋ ਗਏ। ਤੇ ਇਹ ਜਿਹੜਾ ਬਜ਼ੁਰਗ ਹੈ, ਹਾਂ, ਇਹਦੇ ਘਰ ਉਦੋਂ ਅਗਲੇ ਪਾਸੇ ਜਿਹੜਾ ਉਹ ਰਸਤਾ ਜਾਂਦਾ, ਇਹ ਬਜ਼ੁਰਗ ਦੇ ਘਰ ਨੂੰ ਜਾਂਦਾ ਹੈ। ਉਹ ਰਸਤੇ 'ਚ ਉਹਨਾਂ ਦਾ ਕੋਈ ਹਿੱਸਾ ਨਹੀਂ, ਕਿਉਂਕਿ ਸਰਕਾਰੀ ਜਗ੍ਹਾ ਹੈ, ਨਾਲ ਇਧਰਲੇ ਪਾਸੇ ਪਈ ਸਰਕਾਰੀ ਜਗ੍ਹਾ ਦੇ ਵਿੱਚ ਅਸੀਂ ਮਤਲਬ ਵੀ ਪਿੰਡ ਦੇ ਵਿੱਚ ਬੰਦਾ ਲਿਆ ਕੇ ਬਹਾਇਆ ਸੀ, ਮਿਸਤਰੀ ਸੇਪੀਦਾਰ, ਉਹ ਮਰ ਗਿਆ। ਹੁਣ ਉਹਦੇ ਉੱਤਰਾਧਿਕਾਰੀ ਇਹ ਬਣੇ ਬੈਠੇ ਆ। ਆਹ ਰੌਲਾ ਜੀ।
ਸੋ ਅਸੀਂ ਇੱਧਰ ਹੋਰ ਵੀ ਕੁਝ ਲੋਕ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਕੁਝ ਕਹਿ ਰਹੇ ਸੀਗੇ ਜੀ?
ਅੱਛਾ ਜੀ, ਮੈਂ ਇਹ ਗੱਲ ਕਹਿਣਾ ਜੀ, ਵੇਖੀ ਨਾ ਬਈ, ਪਹਿਲਾਂ ਤਾਂ ਮੇਰੀ ਇਹਨਾਂ ਨੇ ਨਿਉ ਪੱਟੀ ਪਹਿਲੋਂ ਪਹਿਲ, ਫਿਰ ਮੇਰੀਆਂ ਇੱਟਾਂ ਮੈਂ ਕੰਧ ਕੱਢਣੀ ਸੀ ਜੀ, ਉਹ ਮੇਰੀਆਂ ਇਹਨਾਂ ਨੇ ਛੱਪੜ 'ਚ ਸਿੱਟੀਆਂ ਸਾਰੀਆਂ। ਉਹ ਛੱਪੜ 'ਚ ਸਿੱਟ ਕੇ ਫਿਰ ਇਹ ਮੇਰਾ ਟੱਬਰ ਜਾ ਵੜਿਆ ਜੀ ਘਰੇ। ਫਿਰ ਉਹ ਆ ਗਿਆ, ਉਹਨਾਂ ਨੇ ਮੇਰਾ ਟੱਬਰ, ਇਹਨਾਂ ਨੇ ਦੋਹਾਂ ਭਰਾਵਾਂ ਨੇ, ਤਿੰਨਾਂ ਨੇ, ਸਣੇ ਬੁੜੀ ਨੇ ਮੇਰਾ ਟੱਬਰ ਕੁੱਟਿਆ। ਉਹ ਟੱਬਰ ਕੁੱਟੇ ਦਾ ਉਹ ਮਰ ਗਿਆ ਵਿਚਾਰਾ, ਰਹਿ ਗਿਆ ਮੈਂ ਇਕੱਲਾ। ਹੁਣ ਮੈਨੂੰ ਫੇਰ ਵੀ ਇਹ ਫਿਰਦੇ ਆ ਮਾਰਨ ਨੂੰ, ਤਿੰਨ ਵਾਰੀ ਮੈਂ ਉੱਤੇ ਡਿੱਗਿਆ।
ਸੋ ਅਸੀਂ ਜਿਹੜੀ ਦੂਸਰੀ ਧਿਰ ਆ, ਜੋ ਲੜਕਾ ਟੈਂਕੀ ਤੇ ਚੜਿਆ ਸੀਗਾ, ਅਸੀਂ ਉਹਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਲੱਗਦਾ ਉਹਨੂੰ ਜਿਹੜਾ ਟੈਂਕੀ ਤੋਂ ਥੱਲੇ ਉਤਾਰ ਲਿਆ ਗਿਆ, ਤਾਂ ਜੁੜੇ ਰਹੋ, ਅਗਲੀ ਗੱਲਬਾਤ ਉਹਨਾਂ ਨਾਲ ਕਰਦੇ ਹਾਂ।